इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਤੁਹਾਡੀ ਲੀਡਰਸ਼ਿਪ ਇੱਥੇ ਪਹੁੰਚੀ ਹੈ ਅੱਜ ਮੈਂ ਮੈਂ ਧੰਨਵਾਦ ਕਰਦਾ ਸਵਨਾ ਦਾ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਨ ਬਖਸ਼ਿਆ ਇਸ ਗੁਰੂ ਨਗਰੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ ਉਹਦੇ ਤੇ ਉਹਨਾਂ ਨੇ ਮੋਹਰ ਲਾਈ ਜਿਹੜਾ ਇੱਥੇ ਕੰਮ ਕੀਤਾ ਗਿਆ ਉਹਦੇ ਤੇ ਮੋਹਰ ਲਾਈ ਤੀਜੀ ਵਾਰ ਜਿਹੜਾ ਜੀ ਲਗਾਤਾਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਐਸ ਵਾਰ ਮੁੱਦੇ ਰਹਿਣਗੇ ਬਹੁਤ ਵੱਡਾ ਮੁੱਦਾ ਰਹਿ ਡਰਗਸ ਦਾ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਇਹ ਡਰਗਸ ਜਿਹੜੀ ਹੈ ਉਹ ਨਹੀਂ ਮਕਾ ਸਕੀ ਸਰਕਾਰ ਕੋਈ ਵੀ ਪਿਛਲੀ ਨਾ ਹੁਣ ਮੌਜੂਦਾ ਬਿਲਕੁਲ ਦੇਖੋ ਇਹ ਮੁੱਦਾ ਹੈਗਾ ਸਟੇਟ ਗਵਰਨਮੈਂਟ ਦਾ ਔਰ ਮੈਂ ਇਸ ਗਵਰਨਮੈਂਟ ਨੂੰ ਮਜਬੂਰ ਕਰੂੰ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਹੋਇਆ ਕਿ ਸਰਕਾਰ ਜਿਹੜੀ ਹੈ ਇਹਦੇ ਤੇ ਤਵੱਜੋ ਦੇਵੇ ਔਰ ਇਹਨੂੰ ਖਤਮ ਕਰੇ ਇਹਦੇ ਲਈ ਚਾਹੇ ਤਰ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ ਜਿਹੜੀ ਸਰਕਾਰ ਨਹੀਂ ਬਣੀ ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ ਜ਼ਿਲ੍ਹਾ ਪ੍ਰੇਸ਼ਦ ਲੋਕ ਬਲਾਕ ਸੰਮਤੀਆਂ ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ ਪਘੌੜੀ ਕਿਉਂ ਹੈ ਸਰਕਾਰ ਲੋਕਾਂ ਦੇ ਬੁਰੇ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ ਸੋ ਇਹਨਾਂ ਦੇ ਉੱਤੇ ਕੰਮ ਕੀਤੇ ਵਿੱਚ ਕੀ ਦੇਖਦੇ ਹੋ ਜੀ ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਵੀ ਸਿੱਧੂ ਮੂਸੇ ਵਾਲੇ ਦਾ ਗਾਣਾ 295 ਤੇ ਐਗਜ਼ਿਟ ਪੋਲ ਕਹਿੰਦੀ ਸੀ 150 ਸੀਟ ਉਹਦੇ ਵਿਚਾਲੇ ਹਾਲ ਹੈ ਜਿਹੜੀ ਹੈ ਕੋਈ ਗੱਲ ਨਹੀਂ ਸਰਕਾਰ ਕਾਂਗਰਸ ਇੰਡੀਆ ਲਾਈਨ ਦੀ ਬਣੂਗੀ ਮੈਂ ਤੁਹਾਨੂੰ ਦੱਸ ਦਿੰਦਾ ਤੇ ਕੀ ਕਿਹੜਾ ਜਾਂਦੇ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਤੁਹਾਡੇ ਦੇ ਵਿਸ਼ਵਾਸ ਕੀਤਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਇਹਨਾਂ ਨੂੰ ਮਜਬੂਰ ਕਰਾਂਗੇ ਇਹਨਾਂ ਵਿਰੋਧ ਕਰਨੇ ਨਹੀਂ ਦਵਾਗੇ ਵੀ ਇਹ ਕਿਉਂ ਨਾ ਕਰਨੇ ਕੰਮ ਪੰਜਾਬ ਦੇ ਲੋਕਾਂ ਨੇ 10 ਜੀਰੋ ਵਾਲਿਆਂ ਤੇ ਵਿਸ਼ਵਾਸ ਨਹੀਂ ਕੀਤਾ ਮੈਂ ਤੁਹਾਨੂੰ ਕਿਹਾ ਇੱਕ ਤੋਂ ਤਿੰਨ ਆਉਣੀਆਂ ਤੇ ਤਿੰਨ ਆ ਗਈਆਂ ਬਸ ਵੜੀਏ ਸਰ ਐਸਾ ਅਕਾਲੀ ਦਲ ਦਾ ਜਿਹੜਾ ਇੱਕੋ ਹੀ ਸੀਟ ਆਈ ਹੈ ਉਹਨਾਂ ਦੀ ਆਪ ਹੀ ਤੇ ਹੁਣ ਅੱਗੇ ਕੀ ਲਿਖ ਵੇਖਦੇ ਹੋ ਤੇ ਅੱਗੇ ਕੀ ਲਾਇ ਵੀ ਨਹੀਂ ਦੇਣਾ ਚਾਹੁੰਦੇ ਬਸ ਹਨੇਕਾ ਕੀ ਅਗੜੀ ਰਹੀ ਇੱਕ ਵੀ ਚੜੇ ਜੂ ਇਹੀ ਹੋਣਾ ਕਿਉਂਕਿ ਦੇਖੋ ਤੁਸੀਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਨੂੰ ਜਦੋਂ ਤਰਜੀਹ ਕਰੋਗੇ ਨਾ ਤੁਹਾਨੂੰ ਉਹਦੇ ਮੂੰਹ ਦੀ ਖਾਣੀ ਪੈਣੀ ਹੈ ਔਰ ਉਹੀ ਕੰਮ ਹੋਇਆ ਅੱਜ ਅੱਜ ਇਹਨਾਂ ਧਰਮਾਂ ਦੇ ਵਰਗਾਂ ਦੀ ਪਿਆਰ ਨਾਲ ਜਤੋਈ ਕੰਮ ਨਾਲ ਜਤੋਈ ਦੋਵੇਂ ਚੀਜ਼ਾਂ ਪਿਆਰ ਨਾਲ ਵੀ ਕੰਮ ਨਾਲ ਵੀ ਔਰ ਲੋਕਾਂ ਦੇ ਨਿੱਜੀ ਕੰਮਾਂ ਨਾਲ ਵੀ ਮਿਲਜੋਲ ਨਾਲ ਵੀ ਸਮਾਜਿਕ ਕੰਮਾਂ ਨਾਲ ਵੀ ਸਾਰੇ ਕੰਮ ਵਿੱਚ ਹੀ ਸੀ ਸੰਤੂ ਸਾਹਿਬ ਸੰਤੂ ਸਾਹਿਬ ਇੱਥੋਂ ਹੀ ਬਿਲੋਂਗ ਕਰਦੇ ਨੇ ਅੰਮ੍ਰਿਤਸਰ ਤੋਂ ਹੀ ਕਿਉਂਕਿ ਉਹਨਾਂ ਨੇ ਕਿਹਾ ਸੀ ਮੈਂ ਨਸ਼ੇ ਵਾਸਤੇ ਕੇਂਦਰ ਤੋਂ ਏਜੰਸੀਆਂ ਲਿਆਵਾਂਗਾ ਕਿ ਨਸ਼ਾ ਥੇ ਕਦਮ ਕਰਾਂਗਾ ਚਾਹੇ ਉਹ ਜਿੱਤਦੇ ਆ ਚਾਹੇ ਨਹੀਂ ਜਿੱਤਦੇ ਪਰ ਉਹ ਅੰਮ੍ਰਿਤਸਰ ਦੇ ਨਾਤੇ ਸ਼ਹਿਰੀ ਹੁੰਦੇ ਨੇ ਦੇਖੋ ਨਸ਼ਾ ਖਤਮ ਨਸ਼ਾ ਖਤਮ ਇਦਾਂ ਨਹੀਂ ਹੁੰਦਾ ਜਿੱਨਾ ਚਰ ਲੋਕਲ ਗਵਰਨਮੈਂਟ ਨਹੀਂ ਸਹਿਮਤ ਹੁੰਦੀ ਮੁੱਖ ਮੰਤਰੀ ਸਹਿਮਤ ਨਹੀਂ ਤੁਸੀਂ ਕਿਵੇਂ ਕਰ ਸਕਦੇ ਜ ਹੋ ਮਨੇ ਸ਼ੁਕਰ ਦਿਓ ਨਹੀਂ ਨੀਤ ਨੀਤ ਉਹਨਾਂ ਦੇ ਹਿਸਾਬੂ ਤੁਸੀਂ ਕਿਵੇਂ ਕਰ ਸਕਦੇ ਇਹ ਗੱਲ ਤੇ ਮੈਂ ਹੰਦਾ ਸੀ ਤੁਸੀਂ ਮੇਰੀ ਕਿੰਨੀ ਵਾਰ ਇੰਟਰਵਿਊ ਕੀਤੀ ਕਿ ਤੁਸੀਂ ਕਰੋਗੇ ਮੈਂ ਕਿਹਾ ਮੈਂ ਇਕੱਲਾ ਕਿਵੇਂ ਕਰ ਸਕਦਾ ਜਿੰਨਾ ਸਟੇਟ ਗਵਰਨਮੈਂਟ ਨਹੀਂ ਚਾਹੁੰਦੀ ਅੱਜ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਕਹਿ ਦੇਣਾ ਸੁਣਨਾ ਬਹੁਤ ਸੌਕਾ ਲੱਗਦਾ ਆਓ ਜੀ ਕਰ ਦੂਗਾ ਝੂਠ ਮਾਰ ਕੇ ਚਲੇ ਜਾਂਦੇ ਇਹ ਲੋਕ ਲੋਕ ਫਿਰ ਉੱਥੇ ਖੜੇ ਰਹਿੰਦੇ ਨੇ ਮੈਂ ਤਾਂ ਕਹਾਂ ਝੂਠ ਦੀ ਰਾਜਨੀਤੀ ਨਾ ਕਰੂੰ ਤੇ ਕੀ ਗੁਰਜੀਤ ਸਿੰਘ ਓਜਲਾ ਦੁਬਾਰਾ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਾਣਗੇ ਜਿਸ ਤਰ੍ਹਾਂ ਪਹਿਲਾਂ ਜਾਂਦੇ ਉਹ ਵੀ ਜਾਣਗੇ ਧਰਨੇ ਵੀ ਦਿੱਤੇ ਜਾਣਗੇ ਲਗਾਤਾਰ ਧਰਨੇ ਲੱਗਣਗੇ ਇਹਨਾਂ ਦੇ ਬੋਲੇ ਅਗੇ ਇੱਕ ਆਈਸੀਪੀ ਦਾ ਬੜਾ ਵੱਡਾ ਮੁੱਦਾ ਰਿਹਾ ਜੀ ਬੜੇ ਹਜ਼ਾਰਾਂ ਮਜ਼ਦੂਰ ਮੈਂ ਉਹ ਸਾਰੇ ਕੰਮ ਹੀ ਅਸੀਂ ਕਰਾਂਗੇ ਦੇਖੋ ਜਿਹੜੇ ਮੁੱਦੇ ਅਸੀਂ ਰੱਖੇ ਉਹਤੇ ਕੰਮ ਕਰਾਂਗੇ ਹਰ ਮੁੱਦੇ ਦੇ ਉੱਤੇ ਕੰਮ ਕਰਾਂਗੇ ਸਰ ਸਾਹਮਣੇ ਕਿਹਾ ਸੀਗਾ ਵੀ ਘੱਲੂਕਾਰਾ ਦਿਵਸ ਕਰਕੇ ਝੋਟ ਮੱਕੇ ਨਾਲ ਨਾ ਕੀਤਾ ਜਾਵੇ ਉਹ ਤੁਸੀਂ ਅੱਗੇ ਆਪਣੇ ਆਪਣੇ ਵੱਲੋਂ ਜਾਂ ਆਪਣੀ ਪਾਰਟੀ ਖਾਲੀ ਹੈ ਜਗੂਈ ਕੋਈ ਕਰ ਲੇਗਾ ਤੋ ਉਹਦਾ ਕੋਈ ਕਹਿ ਨਹੀਂ ਸਕਦਾ ਕੋਈ ਬਾਹਰੋਂ ਆ ਜੇ ਸਾਡੇ ਵੱਲੋਂ ਕੋਈ ਇਹੋ ਜੀ ਗੱਲ ਨਹੀਂ ਮਾਰ ਵਿੱਚ ਖੁਸ਼ੀ ਮਨਾਈ ਜਾਏਗੀ ਬਿਲਕੁਲ ਮਨਾਈ ਜਾਏਗੀ ਹੁਣ ਜਿਸ ਤਰ੍ਹਾਂ ਕੇ ਤੁਹਾਨੂੰ ਅੱਜ ਜਿਹੜੇ ਤੁਹਾਡੇ ਵੋਟਰਾਂ ਨੇ ਜਿਹੜਾ ਸਾਥ ਦਿੱਤਾ ਹੈ ਚਾਹੇ ਪਿੰਡਾਂ ਦੇ ਨੇ ਚਾਹੇ ਸ਼ਹਿਰਾਂ ਦੇ ਨੇ ਬੜੀ ਬਹੁਤ ਵੱਡਾ ਇੱਕ ਫਤਵਾ ਦਿੱਤਾ ਅਸੀਂ ਕੋਈ ਦੇਣਾ ਬਾਕੀ ਕੋਈ ਗੱਲ ਨਹੀਂ ਹੁੰਦੀ ਅ ਦੇ ਕਿਸ ਤਰ੍ਹਾਂ ਇਹਨਾਂ ਸਮੇਂ ਦੇ ਉਹਨਾਂ ਵੋਟਰਾਂ ਨੂੰ ਕੀ ਦੇਣਾ ਚਾਹੁੰਦਾ ਮੈਂ ਉਹਨਾਂ ਵੋਟਰਾਂ ਦਾ ਦਿਲ ਦੀਆਂ ਕਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖਾਸ ਕਰ ਸਾਡੇ ਵਰਕਰ ਨੇ ਸਪੋਰਟਰ ਨੇ ਜਿਹੜੇ ਐਨ ਆਰ ਆਈ ਭਰਾ ਨੇ ਪੰਜਾਬ ਤੋਂ ਬਾਹਰ ਬੈਠੇ ਸਵੋਚੀ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ ਸਟੇਟ ਦੀ ਔਰ ਪੰਜਾਬ ਦੀ ਡਿਸਟ੍ਰਿਕਟ ਚਾਰ ਪਾਰਟੀਆਂ ਹੀ ਫਾਈਟ ਥੋੜੀ ਜਿਆਦਾ ਔਖੀ ਸੀ ਨਹੀਂ ਫਾਈਟ ਦੀ ਤਾਂ ਕੋਈ ਗੱਲ ਨਹੀਂ ਸੀ ਲੋਕਾਂ ਦੇ ਮੁੱਦੇ ਲੋਕਾਂ ਨੂੰ ਆਪਸ਼ਨ ਜਿਆਦਾ ਹੋ ਜਾਂਦੀ ਰੋਕ ਇਧਰ ਉਧਰ ਹੋ ਜਾਂਦੇ ਜਿੱਦਾਂ ਹੁਣ ਵਰਗਾ ਦੀ ਧਰਮ ਦੀ ਰਾਜਨੀਤੀ ਹੋਈ ਹੈ ਲੋਕ ਹੀ ਉਹਦੇ ਵੇਖ ਚ ਵਗ ਜਾਂਦੇ ਆ ਵਿਕਾਸ ਨੂੰ ਤਰਜੀਹ ਨਹੀਂ ਦਿੰਦੇ ਉਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ ਭਾਜਪਾ ਨੇ ਕਿਤੇ ਇਹ ਕਿਹਾ ਸੀਗਾ ਵੀ ਐਪੀ ਕਾਂਗਰਸ ਨੂੰ ਆਪਣੀ ਥਾਂ ਪਤਾ ਲੱਗ ਜੂਗੀ ਜਿੱਥੇ ਕੋਲੀਸ਼ਨ ਨਹੀਂ ਸੀਗਾ ਸਾਡਾ ਜਦੋਂ ਅੱਕ ਕੱਲਿਆਂ ਲੜ ਕੇ ਉਹਨਾਂ ਨੇ ਪਰਸ ਦੋਵੇਂ ਵਿਕਾਸ ਦੇ ਨਾਤੇ ਰਾਜਨੀਤੀ ਨਹੀਂ ਕਰਦੀਆਂ ਦੋਵੇਂ ਧਰਮ ਦੇ ਨਾਤੇ ਰਾਜਨੀਤੀ ਕਰਦੀਆਂ ਨੇ ਇਹ ਅੱਜ ਇਹ ਪਹਿਲਾਂ ਵੀ ਖਤਰਾ ਸੀ ਇਹ ਅੱਜ ਵੀ ਖਤਰਾ ਹੈ ਕੱਲ ਨੂੰ ਵੀ ਖਤਰਾ ਹੈ ਪੰਜਾਬ ਲਈ ਇਹ ਗੱਲ ਨੂੰ ਖਿਆਲ ਰੱਖੋ ਇਹ ਸੈਕੂਲਰ ਥੋਟ ਨਾਲ ਰਾਜਨੀਤੀ ਕਰਨਗੇ ਤੇ ਸਭ ਕੁਝ ਠੀਕ ਰਹੂਗਾ ਜਦੋਂ ਧਰਮ ਨੂੰ ਤੁਸੀਂ ਗਾਂ ਕਰਕੇ ਚੱਲੋਗੇ ਉਦੋਂ ਫਿਰ ਦੂਜੇ ਧਰਮਾਂ ਦੇ ਵਿੱਚ ਤਣਾਅ ਪੈਦਾ ਹੁੰਦਾ ਮੁਸ਼ਕਲ ਆਉਂਦੀ ਹੈ ਤੋਂ ਸੈਕੂਲਰ ਥੋਟ ਰੱਖੋ ਪਤਾ ਲੱਗੇਗਾ ਫਿਰ ਲੋਕ ਕਿੰਨਾ ਐਕਸੈਪਟ ਕਰਦੇ ਪੰਜਾਬ ਜੀ ਇੱਥੇ ਆਏ ਸੀ ਉਹਨਾਂ ਨੇ ਗਿਆ ਸੀਗਾ ਬੁੱਕ ਫੜ ਕੇ ਵੀ ਸੰਵਿਧਾਨ ਨੂੰ ਅਸਲੀ ਖਤਰਾ ਹੈ ਤੇ ਜੇਕਰ ਚਲੋ ਪਾਰਟੀ ਆਂਦੀ ਫਿਰ ਤੇ ਹੋਲਾ ਜੇ ਨਹੀਂ ਆਂਦੀ ਤੇ ਆਪੋਜੀਸ਼ਨ ਬਹੁਤ ਤਗੜੀ ਜਿਹੜੀ ਆ ਉਹ ਖੜੀ ਹੋ ਚੁੱਕੀ ਆ ਓਲਰੇਡੀ ਤੇ ਇਹੋ ਜੇ ਕੰਮ ਜਾਂ ਇਹੋ ਜੀ ਚੀਜ਼ਾਂ ਨੂੰ ਕਿਸ ਤਰ੍ਹਾਂ ਰੁਕਿਆ ਜਾਏਗਾ ਜਾਂ ਕੀ ਇਨਸਟਿਟਿਊਸ਼ਨਲ ਵੀ ਜੇ ਕੋਈ ਪੰਜਾਬ ਆਵਾਜ਼ ਉਠਾਉਣੀ ਹੁੰਦੀ ਆ ਐਜੀਟੇਸ਼ਨ ਕਰਨੇ ਹੁੰਦੇ ਆ ਪਾਰਲੀਮੈਂਟ ਦੇ ਵਿੱਚ ਇਹਨੂੰ ਰੋਕਣਾ ਦੋ ਸਾਰਾ ਕੁਝ ਕਰਾਂਗੇ ਸਾਰਾ ਕੁਝ ਕਰਾਂਗੇ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਹਾਡਾ ਬਹੁਤ ਬਹੁਤ